ਸਾਡੇ ਨਾਲ ਤੁਹਾਡੇ ਕਰਕੇ ਪ੍ਰਧਾਨ ਕੁਲਬੀਰ ਸੋਹਣੀ ਜਿਹੜੇ ਆ, ਸਾਰੇ ਪ੍ਰਧਾਨਾਂ ਦੇ ਕਰਕੇ ਹੀ ਇਹ ਅੱਜ ਪ੍ਰਧਾਨ ਕੁਲਬੀਰ ਸੋਹ ਜੇ ਕੋਈ ਵੱਡੀ ਗੱਲ ਕਰੂਗਾ, ਕਿਸੇ ਚੁਣੌਤੀ ਦਾ ਸਾਹਮਣਾ ਕਰਨਾ ਪਿਆ ਤੇ ਕਰਨਗੇ ਜਾਂ ਤੁਹਾਡੇ ਕਰਕੇ ਹੋ ਸਕਦਾ। ਇਸ ਕਰਕੇ ਪ੍ਰਧਾਨ ਜੀ, ਬਹੁਤ ਕਰੋੜਾਂ ਦੀ ਠੱਗੀ ਹੁੰਦੀ ਸੀ ਸਾਡੇ ਨਾਲ ਤਰਨਤਾਰਨ ਜ਼ਿਲ੍ਹੇ 'ਚ, ਮਾਰਕੀਟ ਕਮੇਟੀ ਭਿੱਖੀਵਿੰਡ ਤੇ ਖੇਮਕਰਨ 'ਚ। 56 ਰੁਪਏ ਕਿਰਾਇਆ ਤੇ ਮਿਲਦਾ ਕਿੰਨਾ? 32 ਰੁਪਏ। ਤੇ ਜਦੋਂ 32 ਦੇਣ ਲੱਗਿਆ ਜਾਣਾ ਤੇ ਉੱਥੇ ਪਹਿਲਾਂ 5-7 ਮਿੰਟ, ਅੱਧਾ ਘੰਟਾ ਟੈਂਡਰਕਾਰ ਨੇ ਲੀਡਰਾਂ ਨੂੰ ਗਾਲਾਂ ਕੱਢਣੀਆਂ, ਜਿਹੜੇ ਸਾਡੇ ਇਲਾਕੇ ਦੇ ਲੀਡਰ ਸੀ ਨਾ, ਕੋਈ ਉਸ ਟਾਈਮ ਦਾ ਐਮਐਲਏ ਹੁੰਦਾ ਸੀ ਜਾਂ ਕੋਈ ਮੰਤਰੀ ਹੈ ਜਾਂ ਕੁਝ, ਉਹਨੇ ਟੈਂਡਰਕਾਰ ਨੇ ਉਹਨਾਂ ਨੂੰ ਗਾਲਾਂ ਕੱਢਣੀਆਂ। ਅਸੀਂ ਕਹਿਣਾ ਬੜੀ ਇੱਕ ਸ਼ਰਮ ਵਾਲੀ ਗੱਲ ਆ ਵੀ ਅਸੀਂ ਤੇ ਆਪਦੇ ਪੈਸੇ ਲੈਣ ਆਏ ਆ। ਪੈਸੇ ਅਸੀਂ ਕਿਉਂ ਲੈਣ ਜਾਂਦੇ ਸੀ, ਤੁਹਾਨੂੰ ਦੱਸ ਦਈਏ ਕਿ ਟੈਂਡਰ ਉਹ ਲੈਂਦੇ ਸੀ, ਟੈਂਡਰ ਲੈ ਕੇ ਕੋਈ ਉਹਨਾਂ ਕੋਲ ਖੋਤੀ ਵਾਲਾ ਰੇਹੜਾ ਤੱਕ ਨਹੀਂ ਹੈਗਾ। ਉਹਨਾਂ ਨੇ ਟੈਂਡਰ ਪਾ ਲੈਣਾ, ਮਾਲ ਕਹਿਣਾ ਵੀ ਕਰੋ ਗੱਲ, ਕਿੰਨੇ ਅਸੀਂ ਢੋਗੇ, ਢੋਵਾਂਗੇ ਜੀ, ਆਹ ਦਿਆਂਗੇ, ਕੋਈ ਪਤਾ ਨਹੀਂ ਕੀ ਕਿਰਾਇਆ ਕੀ ਨਹੀਂਗਾ। ਚੁੱਪ ਕਰਕੇ ਗੂੰਗੇ ਬੋਲੇ ਹੋ ਗਏ। ਪੰਜ ਸੱਤ 10 ਉਹਨਾਂ ਕੋਲ ਰਫਲਾਂ ਵਾਲੇ ਨਾਲ ਹੁੰਦੇ ਸੀ ਉਸ ਟਾਈਮ ਤੇ। ਚਲੋ ਚੱਲੀ ਜਾਂਦਾ ਸੀ, ਚੱਲਦਾ ਰਿਹਾ। ਅਖੀਰੀ ਪਰਮਾਤਮਾ ਦੀ ਕਿਰਪਾ ਹੋਈ ਕਿ ਉਹ ਉਹਦੇ ਤੇ ਕੰਟਰੋਲ ਹੋਇਆ ਤੇ 56 ਦੇ 56 ਹੀ ਜੇ ਮਿਲੇ ਤੇ ਸਿੱਧੇ।
ਹਾਂਜੀ ਪ੍ਰਧਾਨ ਜੀ, ਅੱਜ ਮੀਟਿੰਗ ਰੱਖੀ, ਕੀ ਦੱਸਿਓ ਜੀ।
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਪੀਟੀਸੀ, ਡੇਲੀ ਪੀਟੀਸੀ ਦਾ ਇੱਥੇ ਪਹੁੰਚਣ ਲਈ ਧੰਨਵਾਦ ਕਰਦਾ। ਅੱਜ ਜੀ ਸਾਡੇ ਜਿਹੜੇ ਮਾਝੇ ਦੇ ਚਾਰ ਜ਼ਿਲ੍ਹੇ ਆ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਤੇ ਪਠਾਨਕੋਟ, ਉਹਨਾਂ ਦੀਆਂ ਜਿਹੜੀਆਂ ਮੇਨ ਮੰਡੀਆਂ ਵਾ, ਉਹਨਾਂ ਦੇ ਪ੍ਰਧਾਨ ਸਾਹਿਬਾਨਾਂ ਦੀ ਇੱਥੇ ਮੀਟਿੰਗ ਰੱਖੀ ਆ ਅਸੀਂ। ਇਸ ਮੀਟਿੰਗ ਦੀ ਜਿਹੜੀ ਆ ਸਾਰਾ ਬੰਦੋਬਸਤ ਤਰਨਤਾਰਨ ਜ਼ਿਲ੍ਹੇ ਤੋਂ ਕੀਤਾ ਗਿਆ ਵਾ। ਇਹਦੇ ਵਿੱਚ ਜਿਹੜੇ ਸਾਡੇ ਮੁੱਖ ਏਜੰਡੇ ਸੀ ਕਿ ਸਾਡੀ 2019 ਦੇ ਵਿੱਚ ਦਾਮੀ ਜਿਹੜੀ ਉਹਨਾਂ ਫਰੀਜ਼ ਕੀਤੀ ਸੀ ਸੈਂਟਰ ਸਰਕਾਰ ਨੇ ਕਰੋਨਾ ਕਰਕੇ। ਕਹਿਣ ਦਾ ਭਾਵ ਸੀ ਪਹਿਲਾਂ ਸਾਨੂੰ 2.5% ਦਾਮੀ ਮਿਲਦੀ ਸੀ। 2.5% ਦਾ ਮਤਲਬ ਵੀ ਐਮਐਸਪੀ ਦੇ ਉੱਤੇ 2000 ਰੁਪਈਆ ਕੁਇੰਟਲ ਕਣਕ ਦਾ ਰੇਟ ਹੈ ਤੇ ਸਾਡੀ 2.5% ਦੇ ਹਿਸਾਬ ਨਾਲ 50 ਰੁਪਈਏ ਜਿਹੜੀ ਆ ਉਹ ਕਮਿਸ਼ਨ ਸਾਨੂੰ ਮਿਲਦਾ ਸੀ। ਉਦੋਂ ਸਰਕਾਰ ਨੇ ਕਿਹਾ ਵੀ ਕਰੋਨਾ ਦੇ ਵਿੱਚ ਦੇਸ਼ ਦੇ ਉੱਤੇ ਵਿਪਤਾ ਬਣੀ ਆ ਤੇ ਅਜੇ ਅਸੀਂ ਨਹੀਂ ਦੇਵਾਂਗੇ ਤੇ ਤੁਹਾਨੂੰ ਬਾਅਦ ਦੇ ਵਿੱਚ ਤੁਹਾਡੀ ਇਹ 2.5% ਅਸੀਂ ਕਰ ਦਾਂਗੇ। ਪਰ ਉਹ ਉੱਥੇ ਉਹਨਾਂ ਨੇ ਫਰੀਜ਼ ਕਰਤੀ ਇੱਕ ਜਗ੍ਹਾ 45 ਰੁਪਏ 88 ਪੈਸੇ ਸਾਨੂੰ ਝੋਨੇ ਤੇ ਮਿਲਦੀ ਆ, 46 ਰੁਪਏ ਸਾਨੂੰ ਕਣਕ ਤੇ ਮਿਲਦੀ ਆ। ਜਦ ਕਿ ਸਾਡੀ ਕਣਕ ਦੇ ਅੱਜ ਦੇ ਰੇਟ ਦੇ ਹਿਸਾਬ ਨਾਲ ਸਾਡੀ 58 ਰੁਪਏ ਜਿਹੜਾ ਸਾਡਾ ਕਮਿਸ਼ਨ ਮਿਲਦਾ, ਜਿਹੜਾ ਸਾਨੂੰ 14-15 ਰੁਪਏ ਲਾਸ ਹੋ ਰਿਹਾ। ਇਹਦੇ ਸੰਬੰਧ ਵਿੱਚ ਪਿਛਲੇ ਸਾਲ 7 ਅਕਤੂਬਰ 2024 ਨੂੰ ਸਾਡੀ ਮੁੱਖ ਮੰਤਰੀ ਸਾਹਿਬ ਨਾਲ ਸੈਕਟਰੀਏਟ ਦੇ ਵਿੱਚ, ਸੀਐਮ ਹਾਊਸ ਦੇ ਵਿੱਚ ਮੀਟਿੰਗ ਹੋਈ ਸੀ। ਸੀਐਮ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਜੇਕਰ ਕੇਂਦਰ ਸਰਕਾਰ ਦੇ ਨਾਲ ਅਸੀਂ ਗੱਲ ਕਰ ਰਹੇ ਹਾਂ, ਜੇਕਰ ਉਹ ਤੁਹਾਨੂੰ ਤੁਹਾਡੀ 2.5% ਦਾਮੀ ਤੁਹਾਨੂੰ ਨਹੀਂ ਦਿੰਦੀ ਤੇ ਪੰਜਾਬ ਸਰਕਾਰ ਤੁਹਾਨੂੰ ਬਾਕੀ ਪੈਸੇ ਆਪਣੇ ਖਜ਼ਾਨੇ